ਆਓ ਜੀ, ਤੁਹਾਨੂੰ ਅੱਜ ਮਰਦਾਂ ਨੂੰ ਘੋੜੇ ਬਣਾਉਣ ਵਾਲੀ ਖੁਰਾਕ ਖਵਾਈਏ ਤੁਹਾਨੂੰ। ਅੱਜ ਦੇਖੋ ਕਿਵੇਂ ਢੇਰ ਲੱਗਾ ਐ ਤੇ ਇਹਦੇ ਪੰਜੀਰੀ ਕਹਿੰਦੇ ਇਹਨੂੰ, ਤੇ 25 ਚੀਜ਼ਾਂ ਪੈਂਦੀਆਂ। ਆਹ ਗਿਣ ਲਓ ਅੱਜ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਭਖੜਾ ਜੀ ਇਹ, ਅੱਠ ਸਫੇਦ ਮੂਸਲੀ, ਨੌ ਤੇ 10 ਤੇ ਅਲਸੀ 11 ਤੇ ਤਿਲ 12 ਤੇ ਆਹ ਗ੍ਰੀਨ ਸੁਲਤਾਨਾ 13, ਆਹ 14, ਆਹ 15, 16, 17, ਇਹ 18, ਇਹ ਮੁੜ 19 ਨੇ। ਤੇ ਆਹ ਸੁੰਢ ਹੈ ਜੀ 20, ਤੇ ਸੁੰਢ ਘਰ ਦੀ ਹੈ ਤਾਂ ਕਰਕੇ ਇਹ ਵੱਖਰੀ ਰੱਖੀ ਹੈ। ਆਹ ਗੁੜ 21, ਗੁੜ ਥੋੜ੍ਹਾ ਜਿਹਾ ਪਾਇਆ ਆਪਾਂ, ਠੀਕ ਹੈ। ਤੇ ਅਜਵੈਣ 22, ਸੌਂਫ 23, ਤੇ ਆਹ ਜਿਹੜਾ ਸੁਲਤਾਨਾ ਇਹ 24।